2027 ਤੱਕ ਪ੍ਰਧਾਨ ਚਰਨਜੀਤ ਬਤਰਾ ਜੀ।
ਜੈਕਾਰਾ ਸ਼ੇਰਾਂ ਵਾਲੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਕਰੀ। ਅਸੀਂ ਤੇ ਸਿਕਿਉਰਿਟੀ ਪ੍ਰਬੰਧ ਕੀਤੇ ਜੀ ਪ੍ਰੋਪਰ।
ਐਸਓਸੀ ਸਾਹਿਬ, ਤੁਸੀਂ ਦੱਸੋ, ਸਵੇਰ ਦੇ ਇੱਥੇ ਤੁਸੀਂ ਖਲੋਤੇ ਜੇ ਧੁੱਪ ਵਿੱਚ, ਤੇ ਸਿਕਿਉਰਿਟੀ ਬਾਰੇ ਤੁਸੀਂ ਦੱਸੋ।
ਸਿਕਿਉਰਿਟੀ ਅਰੇਂਜਮੈਂਟ ਬਹੁਤ ਵਧੀਆ ਸੀ। ਮਾਨਯੋਗ ਸੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਦੇ ਹੇਠ ਸਭ ਨੇ ਆਪਣੀ ਡਿਊਟੀ ਬਹੁਤ ਵਧੀਆ ਤਰੀਕੇ ਨਾਲ ਕੀਤੀ।
ਪੀਸਫੁਲ ਮੈਡਮ ਕਰਾਇਆ ਗਿਆ?
ਹਾਂਜੀ, ਬਹੁਤ ਪੀਸਫੁਲ।
ਠੀਕ ਹੈ ਮੈਮ, thank you.
ਆਓ ਜੀ, ਆਓ।
ਗੁਰਸੇਵਕ।
ਧੰਨਵਾਦ ਜੀ, ਧੰਨਵਾਦ।
ਇਹ ਨਾਮ ਬੋਲੋ ਪਹਿਲਾਂ। ਚਰਨਜੀਤ ਸਿੰਘ ਬਤਰਾ। ਹਾਂਜੀ। Fruit and Vegetable Merchant Association. ਤੇ ਹੁਣ ਤੇ ਮੈਂ ਪ੍ਰਧਾਨ ਕਹਾਂਗਾ ਆਪਣੇ ਆਪ। ਸਵੇਰ ਤੱਕ ਤੇ ਨਹੀਂ ਕਹਿੰਦਾ। ਮੈਂ ਇਸ ਚੋਣ ਦੇ ਵਿੱਚ ਸਭ ਤੋਂ ਵੱਧ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਕਰਨਾ ਤੇ ਨਾਲ ਹੀ ਮੀਡੀਆ ਦਾ ਕਰਨਾ।
ਪ੍ਰਧਾਨ ਜੀ, ਕਿੰਨਵੀਂ ਵਾਰ ਪ੍ਰਧਾਨ ਬਣੇ ਜੇ ਹੁਣ?
ਬਾਕੀ ਬਸ ਜੀ, ਇਹ ਮੈਨੂੰ 6 ਸਾਲ ਅੱਗੇ ਕੀਤੀ ਹੈ ਤੇ 2 ਸਾਲ ਦੀ ਹੋਰ ਸੇਵਾ ਬਖਸ਼ੀ ਤੇ ਮਹਾਰਾਜ ਨੇ ਮਿਹਰ ਕੀਤੀ ਹੈ। ਇਹ ਇਲੈਕਸ਼ਨ ਮੇਰੇ ਵਾਸਤੇ ਲੜਨੀ ਬਹੁਤ ਔਖੀ ਸੀ। ਔਖੀ ਇਸ ਕਰਕੇ ਸੀ ਕਿ ਆਪੋਜੀਸ਼ਨ ਵਾਲਿਆਂ ਨਾਲ ਤੇ ਮੈਂ ਲੜਨਾ ਹੀ ਲੜਨਾ ਸੀ। ਆਪਣੇ ਪਰਿਵਾਰ ਨਾਲ, ਆਪਣੇ ਸੱਜਣਾ ਮਿੱਤਰਾਂ ਨਾਲ ਜਿਹੜੇ ਮੇਰੀਆਂ ਲੱਤਾਂ ਖਿੱਚਦੇ ਸੀ, ਉਹ ਵੀ ਲੜਾਈ ਕਰਨੀ ਮੈਨੂੰ ਬੜੀ ਔਖੀ ਸੀ। ਗੁਰੂ ਰਾਮਦਾਸ ਨੇ ਮਿਹਰ ਕੀਤੀ ਹੈ ਤੇ ਮੈਂ ਗੁਰੂ ਰਾਮਦਾਸ ਦਾ ਹੀ ਹੁਣ ਸ਼ੁਕਰਾਨਾ ਕਰਨ ਜਾ ਰਿਹਾ। ਮੈਂ ਸਵੇਰੇ ਵੀ ਗੁਰੂ ਰਾਮਦਾਸ ਦੇ ਦਰਬਾਰ ਮੱਥਾ ਟੇਕ ਕੇ ਆਇਆ ਕਿ ਇਲੈਕਸ਼ਨ ਜਿਹੜੀ ਸੁੱਖ ਸ਼ਾਂਤੀ ਨਾਲ ਹੋ ਜੇ, ਕੋਈ ਲੜਾਈ ਝਗੜੇ ਦਾ ਬਚਾਅ ਹੀ ਰਵੇ। ਮਾਲਕ ਨੇ ਮਿਹਰ ਕੀਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਆਪਣੇ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੇਅਰਮੈਨ ਸਾਹਿਬ ਨੇ ਬਹੁਤ ਆਪਣਾ ਟਾਈਮ ਕੱਢਿਆ, ਸਵੇਰ ਦਾ 7 ਵਜੇ ਦਾ ਇੱਕ ਲੱਤ ਤੇ ਖਲੋਤੇ।
ਪ੍ਰਧਾਨ ਜੀ, ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ?
ਮੈਂਬਰਾਂ ਨੇ, ਮੈਂਬਰ ਤੇ ਹੈ ਹੀ ਨਹੀਂ, ਮੈਂਬਰ ਹੈ ਹੀ ਨਹੀਂ, ਮੇਰੇ ਪਰਿਵਾਰ ਨੇ। ਮੈਂਬਰ ਹੁੰਦੇ ਤਾਂ ਫਿਰ ਮੈਂ ਜਿੱਤਿਆ ਹੀ ਨਹੀਂ। ਇਹ ਮੇਰਾ ਪਰਿਵਾਰ ਹੈ, ਮੈਂਬਰ ਨਹੀਂ ਹੈ।
ਚਲੋ।
ਪੱਪੂ ਪ੍ਰਧਾਨ ਜਿੰਦਾਬਾਦ! ਪੱਪੂ ਪ੍ਰਧਾਨ ਜਿੰਦਾਬਾਦ!
ਨਾਮ ਬੋਲੋ।
ਮੈਂ ਜਤਿੰਦਰ ਖੁਰਾਨਾ।
ਹਾਂਜੀ।
General Secretary, Amritsar Fruit and Vegetable Merchant Association ਦਾ। ਹਾਂਜੀ। ਅੱਜ ਦੀ ਜਿੱਤ ਬਹੁਤ ਵੱਡੀ ਸਾਡੇ ਵਾਸਤੇ ਜਿੱਤ ਹੈ, ਪ੍ਰਧਾਨ ਜੀ ਵਾਸਤੇ ਬਹੁਤ ਵੱਡੀ ਜਿੱਤ ਹੈ। ਤੇ ਸਾਰੀ ਵੋਟਰਾਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਵੀ ਵੋਟਾਂ ਸਾਨੂੰ ਪਾਈਆਂ ਜਾਂ ਨਹੀਂ ਪਾਈਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੱਕ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਬੜਾ ਸੁਚਾਰੂ ਰੂਪ ਨਾਲ ਇੱਥੇ ਪ੍ਰਸ਼ਾਸਨ ਮਤਲਬ ਕੰਮ ਸੰਭਾਲਿਆ ਉਹਨਾਂ। ਚੁਣੇ ਗਏ ਜੇ ਬਤਰਾ ਜੀ 6 ਸਾਲ ਤੋਂ, ਬਤਰਾ ਜੀ 2 ਸਾਲ ਤੋਂ ਹੋਰ ਪੀਰੀਅਡ 8 ਸਾਲ ਤੋਂ ਬਤਰਾ ਜੀ ਨੂੰ ਪ੍ਰਧਾਨ ਚੁਣੇ ਗਏ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜਿਹੜੀ ਵੋਟਿੰਗ ਹੋਈ?
ਮੈਂ ਜੀ ਪ੍ਰਸ਼ਾਸਨ ਦਾ ਔਰ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਔਰ ਜਿੰਨੇ ਵੀ ਮੰਡੀ ਦੇ ਨੌਜਵਾਨ ਸਾਡੇ ਮੈਂਬਰ ਸੀਗੇ, ਜਿਨ੍ਹਾਂ ਨੇ ਸਾਨੂੰ ਜਿੱਤ ਹਾਸਲ ਕਰਾਈ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜੀ।
ਇਹ ਸਾਰੇ ਭਰਾਵਾਂ ਦੀ ਜਿੱਤ ਹੈ ਜੀ। ਇਹ ਵੇਖੋ, ਆਹ ਯੂਥ ਪਿਛਲੇ ਬੰਨੇ ਦੇਖੋ, ਇਹਨਾਂ ਭਰਾਵਾਂ ਦੀ ਜਿੱਤ ਆ। ਇਹਨਾਂ ਦੇ ਨਾਲ ਇਹ ਸਾਡੇ ਸੱਜੇ ਖੱਬੇ ਖੜੇ ਸੀ। ਚਾਚਾ ਜੀ ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਸਾਰਿਆਂ ਨੂੰ ਲੈ ਕੇ ਚੱਲੇ ਆ। ਉਲਟਾ ਅਸੀਂ ਗੁੱਸਾ ਕਰਦੇ ਆ ਕਿ ਤੁਸੀਂ ਸਾਰਿਆਂ ਨੂੰ ਕੋਈ ਵੇਖ ਲਿਆ ਕਰੋ ਕਿਹਨਾਂ ਨੇ ਸਾਥ ਦਿੱਤਾ, ਕਿਹਨਾਂ ਨੇ ਮਾੜਾ ਮੋਟਾ ਕਰ, ਪਰ ਉਹ ਨਹੀਂ ਯਾਰ, ਕੋਈ ਗੱਲ ਨਹੀਂ, ਉਹਨਾਂ ਦਾ ਇਹੋ ਸੁਭਾਅ। ਫੇਰ ਵੀ ਅਸੀਂ ਇਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਪੂਰਾ ਵਿਸ਼ਵਾਸ ਜਤਾਇਆ। ਕੋਸ਼ਿਸ਼ ਕਰਾਂਗੇ ਕਿ ਲੱਤਾਂ ਅੜਾਉਣ ਵਾਲੇ ਨੂੰ ਵੀ ਬਾਹਰ ਕੀਤਾ ਜਾਵੇ ਤੇ ਮੰਡੀ ਦੇ ਜਿਹੜੇ ਸਾਰੇ ਕੰਮ ਰਹਿੰਦੇ ਆ ਉਹ ਕੰਮ ਹੋਣ ਤੇ ਅਗਲੀ ਵਾਰੀ ਨੂੰ ਮਾਲਕ ਚਾਹਵੇ ਤੇ ਲੋਕੀ ਕਹਿਣ ਵੀ ਅਸੀਂ ਵੋਟਾਂ ਨਹੀਂ ਪਾਉਣੀਆਂ, ਅਸੀਂ ਇਹਨਾਂ ਨੂੰ ਪ੍ਰਧਾਨ ਵੈਸੇ ਬਣਾਉਣਾ।
ਦੁਬਾਰਾ ਹੋਰ ਝੰਡਾ ਕੋਈ ਲੱਗੂ ਕਿ ਨਹੀਂ?
ਨਹੀਂ, ਝੰਡਾ ਇੱਕ ਹੀ ਲੱਗੇਗਾ ਜੀ। ਉਹ ਹੈ ਕਿ ਪਹਿਲੇ ਗੱਲ ਹੋਈ, ਇੱਕੋ ਡੰਡਾ ਤੇ ਇੱਕੋ ਝੰਡਾ ਖਾਲਸਿਆ, ਹੋਰ ਕੋਈ ਝੰਡਾ ਨਹੀਂ ਹੋਊਗਾ। 2 ਸਾਲ ਨੂੰ ਇੱਕੋ ਝੰਡਾ ਰਹੇਗਾ ਜੀ।
ਅਸੀਂ ਜਾਈਏ ਜਿਹੜੇ ਰੂਟ, ਸਾਨੂੰ ਵੱਜਦੇ ਸਲੂਟ, ਦਿਲ ਰਾਹਾਂ ਵਿੱਚ ਦਿੰਦੀਆਂ ਵਿਛਾ। ਅੱਜ ਤੱਕ ਮਿੱਤਰਾਂ ਨੇ, ਅੱਜ ਤੱਕ ਮਿੱਤਰਾਂ ਨੇ।